ਸਭ ਵੀਵਰਸ ਨੂੰ ਐਡਵਾਈਸ ਕੀਤਾ ਜਾਂਦਾ, ਇਹ ਵੀਡੀਓ hunting ਬਾਰੇ ਹੈ। ਇਹਦੇ ਵਿੱਚ ਬਰਡਸ ਦੀ hunting ਪਾਈ ਗਈ ਹੈ। ਜੋ ਸਰਕਾਰ ਨੇ ਅਲਾਉ ਕੀਤਾ, ਉੱਦਾਂ ਹੀ ਇਹਨੂੰ ਪਰਫੋਰਮ ਕੀਤਾ ਗਿਆ ਹੈ। ਸਭ ਕੁਝ ਸਰਕਾਰ ਦੀਆਂ ਦਿੱਤੀਆਂ ਗਾਈਡਲਾਈਨਸ ਨੂੰ ਫੋਲੋ ਕਰਕੇ ਕੀਤਾ ਗਿਆ। ਜੇ ਫਿਰ ਵੀ ਤੁਸੀਂ ਐਸੀ ਵੀਡੀਓ ਨਹੀਂ ਵੇਖ ਸਕਦੇ, ਸੋ ਪਲੀਜ਼ ਇਹ ਵੀਡੀਓ ਨੂੰ ਸਕਿਪ ਕਰ ਦਿਓ। Thank you.
ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਦੋ ਦਿਨ ਪਹਿਲਾਂ ਵੀ ਮੈਂ hunting ਆਇਆ, ਪਰ ਇੰਨੀ ਸਕਸੈਸ ਰੇਟ ਨਹੀਂ ਰਹੀ ਸੀ। ਸੋ ਅੱਜ ਫੇਰ hunting ਆਇਆ ਤੇ ਥੋੜਾ ਟਾਈਮ ਹੈਗਾ ਸੀ ਮੇਰੇ ਕੋਲ, ਤੇ ਮੈਂ ਕਿਹਾ ਚਲੋ ਮੈਂ ਜਾ ਕੇ ਆਨਾ ਤੇ ਵੇਖਦੇ ਹਾਂ ਕੀ ਲੱਕ ਰਹਿੰਦਾ। ਘੰਟੇ ਕੁ ਲਈ ਨਿਕਲ ਆਇਆ। ਸੋ ਅਰਾਊਂਡ ਸ਼ਾਮ ਦੇ ਛੇ ਕੁ ਵਜੇ ਹਨ ਤੇ ਵੈਦਰ ਬਹੁਤ ਹੀ ਵਧੀਆ ਹੀ ਅੱਜ you know ਹੁਣ ਡਾਰਕ ਥੋੜੀ ਛੇਤੀ ਹੋਣ ਲੱਗ ਪਿਆ ਤੇ ਟਰਾਈ ਕਰਨੇ ਆ। ਆਪਣੇ ਕੋਲ gun ਹੈ ਆਪਣਾ ਵੀਹ ਗੇਜ, ਵੀਹ ਗੇਜ ਦੀ ਐਮੋ ਤੁਹਾਨੂੰ ਵਿਖਾ ਦੇਣਾ, ਵੀਹ ਗੇਜ। ਸੋ ਟਰਾਈ ਕਰਨੇ ਆ ਜੀ, ਛੋਟੀ ਜਿਹੀ ਵੀਡੀਓ ਬਣਾਵਾਂਗਾ। ਜੇ ਕੁਛ ਹੰਟ ਹੋ ਗਿਆ ਜ਼ਿਆਦਾ, ਮੈਂ ਵਿੱਚੋਂ ਕੱਟ ਛੱਡਾਂਗਾ ਤੇ ਟਰਾਈ ਕਰਾਂਗਾ ਵੀ ਜੇ ਇੱਕ ਦੋ ਬਰਡ ਮਿਲ ਗਏ ਮੈਨੂੰ ਤੇ ਉਹਦੇ ਮੈਂ ਸ਼ੂਟ ਕਰਾਂਗਾ। ਸੋ ਐਡਵਾਈਜ਼ਰੀ ਪਹਿਲਾਂ ਹੀ, ਜੇ ਮੈਂ ਵੀਡੀਓ ਪਾਵਾਂਗਾ ਤੇ ਇਹਦੇ 'ਚ ਸ਼ੂਟ ਜ਼ਰੂਰ ਹੋਇਆ ਹੋਏਗਾ ਕੋਈ ਨਾ ਕੋਈ ਬਰਡ। ਸੋ ਜਿਹੜੇ ਇਹ ਗ੍ਰਾਫਿਕ ਚੀਜ਼ਾਂ ਨੂੰ ਵੇਖ ਕੇ ਨਹੀਂ ਲਾਈਕ ਕਰਦੇ ਤੇ ਪਲੀਜ਼ ਉਹ ਵੀਡੀਓ ਨਾ ਵੇਖਣ। ਤੇ ਅਦਰ ਦੈਨ that guys, ਲੋ ਜੀ, ਕਰੋ ਇੰਜੋਏ। ਗਰਾਊਸ ਸੀਜ਼ਨ ਖੁੱਲਿਆ, ਪੰਜ ਦਾ ਆਪਣੀ ਲਿਮਿਟ ਹੈ ਪਰ ਡੇ। hunting ਲਾਇਸੈਂਸ ਹੋਣਾ ਚਾਹੀਦਾ, ਪੈਲ ਹੋਣਾ ਚਾਹੀਦਾ ਤੇ ਸਮੋਲ ਗੇਮ ਦਾ ਟੈਗ ਹੋਣਾ ਚਾਹੀਦਾ ਤੁਹਾਡੇ ਕੋਲ, ਹਨਾ? ਤੇ ਉਸ ਤੋਂ ਬਾਅਦ gun ਮੈਂ ਯੂਜ਼ ਕਰ ਰਿਹਾ ਵੀਹ ਗੇਜ ਆ, ਤੁਹਾਨੂੰ ਦੱਸਤਾ। So let's let's try it out.
Come, boy. Come. Good boy. Good boy. Drop it. ਤੇ ਗਾਇਜ਼, ਲੱਗਦਾ ਆਪਣੀ ਲੱਕ 'ਚ ਅੱਜ ਇੱਕੋ ਹੀ ਹੈ। ਆ ਵੇਖ ਲਓ ਤੁਹਾਡੇ ਸਾਹਮਣੇ, grouse ਕਹਿ ਦਿੰਦੇ ਆ ਜਿਹਨੂੰ ਆਪਾਂ, partridge ਕਹਿ ਦਿੰਦੇ ਆ। ਤੇ ਟਰਾਈ ਤੇ ਮੈਂ ਬਹੁਤ ਕੀਤਾ ਇੱਕ ਅੱਧਾ ਹੋਰ ਮਿਲ ਜੇ, you know ਮੇਰੀ ਲਿਮਿਟ ਤੇ ਪੰਜ ਦੀ ਹੈ। ਤੇ ਜੇ ਤੁਹਾਨੂੰ ਲੱਗਦਾ ਵੀ ਗਲਤ ਹੈ, this and that, guys, ਵੀ ਇਹ ਲੀਗਲ ਹੈ ਬਿਲਕੁਲ। ਸਰਕਾਰ ਸਾਨੂੰ ਅਲਾਓ ਕਰਦੀ ਹੈ, ਆਪਾਂ ਪੇ ਕਰਨੇ ਆ, ਸਾਰੀ ਫੰਡਿੰਗ ਟੂਰਿਜ਼ਮ ਵਾਈਲਡ ਲਾਈਫ ਲਈ ਉਹ ਸਪੈਂਡ ਕਰਦੇ ਨੇ, ਯੂਜ਼ ਕਰਦੇ ਨੇ। ਸੋ ਇਹ ਬਹੁਤ ਅਬੰਡੈਂਟ ਨੇ ਇੱਥੇ, ਪਰ ਕਿਸਮਤ ਕਿਸਮਤ ਦੀ ਗੱਲ ਹੈ, ਕਦੀ ਇੱਕ ਲੱਭਦਾ, ਕਦੀ ਇੱਕ ਵੀ ਨਹੀਂ ਲੱਭਦਾ। So thank you, please like, subscribe ਤੇ ਸ਼ੇਅਰ ਜ਼ਰੂਰ ਕਰਿਓ ਤੇ ਜਲਦੀ ਤੋਂ ਜਲਦੀ ਅਗਲੀ ਵੀਡੀਓ ਲੈ ਕੇ ਆਵਾਂਗਾ। Thank you again.